ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਜੈਤੋ ਇਹਨੂੰ ਤਹਿਸੀਲ ਪੈਂਦੀ ਹੈ ਤੇ ਫਰੀਦਕੋਟ ਜ਼ਿਲ੍ਹਾ ਜਿਹੜਾ ਲੱਗਦਾ ਹੈ। ਬਰਗਾੜੀ ਤੋਂ ਬੰਬੀਏ ਭਾਈ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਹੈ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ ਹੈ ਵੀਰ ਵਪਾਰ ਦਾ ਕੰਮ ਕਰਦਾ। ਤਿੰਨ ਨਗ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਦਿਖਾਊਂਗਾ, ਜਿਹਦੇ 'ਚ ਦੋ ਮੱਝਾਂ ਨਾਲ ਬੱਚੇ ਕੱਟੀਆਂ, ਸ਼ਾਇਦ ਇੱਕ ਨਾਲ ਬੱਚਾ ਜਿਹੜਾ ਉਹ ਮੇਲ ਕਾਫ ਹੈ। ਤਿੰਨੇ ਹੀ ਸੂਈਆਂ ਸਵਾਈਆਂ। ਬੇਨਤੀ ਹੈ ਵੀ ਜਿਹੜਾ ਵੀਰ ਜਿਹੜਾ ਵੀ ਨਗ ਖਰੀਦਣਾ ਚਾਹੂਗਾ ਉਹ ਆਪ ਆ ਕੇ ਦੇਖੇ, ਤਸੱਲੀ ਕਰੇ, ਜਿਹੜਾ ਪਸ਼ੂ ਸਮਝ ਚ ਆਉਂਦਾ ਉਹ ਖਰੀਦ ਲੂ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਜਿਹੜੀ ਲਾਸਟ ਉੱਤੇ ਮੱਝ ਪਰਲੇ ਪਾਸੇ ਦੇਖ ਰਹੇ ਹੋ, ਬੜੇ ਚੰਗੇ ਦੁੱਧ ਤੇ ਚੱਲਦੀ ਹੈ। ਦੁੱਧ ਜਿਹੜਾ ਉਹ ਦੋ ਟਾਈਮ ਚੋਣਾ ਤੁਹਾਡਾ ਹੱਕ ਹੈ, ਉਹ ਤੁਸੀਂ ਚੋ ਕੇ ਤਸੱਲੀ ਕਰ ਲਓਗੇ। ਸ਼ੁਰੂਆਤ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਬਾਈ।
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਬਾਈ, ਅੱਜ ਤਿੰਨ ਨਗ ਦਿਖਾ ਰਹੇ ਹਾਂ ਆਪਾਂ।
ਹਾਂਜੀ, ਤਿੰਨ
ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ?
ਪਹਿਲੇ ਸੂਏ ਜੀ, ਚਾਰ ਦੰਦ ਕੱਟੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਅਜੇ 10ਵਾਂ ਦਿਨ ਹੈ ਜੀ।
ਹੁਣ ਦੁੱਧ ਕਿੰਨਾ ਹੋਊ?
8 ਲੀਟਰ ਦੁੱਧ ਹੈ ਜੀ।
8 ਲੀਟਰ ਦੁੱਧ ਆ ਦੋਵਾਂ ਟਾਈਮਾਂ ਦਾ।
ਹਾਂਜੀ।
ਕੀ ਰੇਟ ਰਹੂਗਾ?
ਇਹਦਾ 1.10 ਜੀ।
ਤੋਰ ਕੇ ਇਹਨੂੰ। ਇਹਦੇ ਨਾਲ ਬੱਚਾ ਕੀ ਹੈ?
ਕੱਟੀ ਹੈ ਜੀ।
ਠੀਕ ਹੈ। ਸੋ ਦੋਸਤੋ, ਬੱਚਾ ਇਹ ਕੱਟੀ, 10ਵੇਂ ਦਿਨ ਦੁੱਧ 8 ਲੀਟਰ ਹੈ, ਚਾਰ ਦੰਦ ਹੈ। ਕੱਟੀ ਇਹਦੀ ਉਰਲੇ ਪਾਸੇ ਵਾਲੀ ਤੁਸੀਂ ਪਹਿਲੇ ਨੰਬਰ ਤੇ ਦੇਖ ਰਹੇ ਹੋ ਜਿਹੜੀ ਇਹ ਹੈ। ਤੋਰ ਕੇ ਤੁਹਾਨੂੰ ਝੋਟੀ ਦਿਖਾਉਣੇ ਆ। ਵੀਡੀਓ ਦੋਸਤੋ ਸਵੇਰ ਬਣਾ ਰਿਹਾ ਤੇ ਚਵਾਈ ਹੋਣ ਤੋਂ ਪਹਿਲਾਂ ਹੈ, ਮਤਲਬ ਮਿਲਕਿੰਗ ਹੋਣੀ ਹੈ ਨਾ ਪਸ਼ੂਆਂ ਦੀ ਅਜੇ। ਇਹ ਗੱਲ ਇਸ ਕਰਕੇ ਧਿਆਨ ਚ ਲਿਆ ਦੇਈਦੀ ਹੈ ਵੀ ਪਸ਼ੂ ਜਿਹੜੇ ਉਹ ਥਣਾਂ 'ਚ ਦੁੱਧ ਪਾ ਜਾਂਦੇ ਜਦੋਂ ਥੋੜਾ ਜਿਹਾ ਲੇਟ ਹੋ ਜਾਣ, ਖਾਸ ਕਰਕੇ ਸੱਜਰ ਪਸ਼ੂ ਜਿਹੜਾ ਵੀ ਹੈ, ਗਾਂ ਜਾਂ ਮੱਝ। ਸਿੰਗ ਕੁੰਡਿਆਂ ਦੀ ਹੈ, ਹਾਈਟ ਸੋਹਣੀ ਹੈ, ਚਾਰ ਦੰਦ ਦੇ ਹਿਸਾਬ ਤੇ। ਹਵਾਨਾ ਜਿੰਨਾ ਵੀ ਦਿਖਾਉਂਦੀ ਹੈ ਉਹ ਚੰਗਾ ਦਿਸਦਾ, ਥਣ ਮੋਟਾ ਲੱਗਾ। ਢਾਂਚੇ ਦੀ ਬਣਾਵਟ ਇਹਦੀ ਤੁਸੀਂ ਦੇਖ ਸਕਦੇ ਹੋ ਦੋਸਤੋ। 1,10,000 ਇਹਦੀ ਡਿਮਾਂਡ ਹੈ। ਇੱਥੋਂ ਹੀ ਘੁਮਾ ਲਾ ਬਈ ਭਾਵੇਂ। ਸੋ ਬਿਲਕੁਲ ਕੁੰਡੇ ਸਿੰਗਾਂ ਦੇ ਵਿੱਚ ਹੈ ਝੋਟੀ। ਮਾਨਤਾਨ ਵਿੱਚੋਂ ਹੋ ਜਾਣਾ ਜਿਹੜਾ ਰੇਟ ਬਾਈ ਨੇ ਮੰਗਿਆ। ਥਣ ਦੋਸਤੋ ਇਹਦਾ ਮੋਟਾ ਥਣ ਲੱਗਾ ਹੋਇਆ, ਦੁੱਧ ਵਾਲਾ ਥਣ ਹੈ। ਬਾਕੀ ਦੁੱਧ ਹੁਣ ਜਿੰਨਾ ਉਹ ਤੁਹਾਨੂੰ ਬਾਈ ਨੇ ਦੱਸਤਾ।
ਚੁਆਈ ਚੂਈ ਦੀ ਇੱਕ ਨੰਬਰ ਪੋਲੀ।
ਠੀਕ ਹੈ, ਚੁਆਈ ਚੰਗੀ ਹੈ ਦੋਸਤੋ। ਬਾਕੀ ਦੁੱਧ ਤੁਸੀਂ ਕਿੰਨਾ ਚੋਲੋਗੇ ਉਹ ਤੁਹਾਡੀ ਆਪਣੀ ਸਮਝ ਹੈ, ਇਦੋਂ ਅੱਗੇ ਕਿੰਨਾ ਵਧਾਉਂਗੇ ਇਹਨੂੰ। 8 ਲੀਟਰ ਤੇ ਇਹ ਆ ਗਈ ਹੈ, ਦਿਨ 10 ਹੋ ਗਏ ਇਹਨੂੰ ਸੂਈ ਨੂੰ। ਇੱਕ ਹੋਰ ਝੋਟੀ ਦੋਸਤੋ ਇਹਦੇ ਨਾਲ ਜਿਹੜੀ ਵਿਕਰੀ ਵਾਲੀ ਹੈ, ਇਹਦੇ ਨਾਲ ਬੱਚਾ ਮੇਲ ਕਾਫ ਹੈ। ਇਹਦੀ ਬਣਾਵਟ ਢਾਂਚੇ ਦੀ ਬਹੁਤ ਸੋਹਣੀ ਤੇ ਥਣ ਇਹਦੇ ਵੀ ਸੋਹਣੇ ਆ, ਹਵਾਨਾ ਵੀ ਇਹਦਾ ਚੰਗਾ। ਬਾਕੀ ਪੁੱਛਦੇ ਆ ਬਾਈ ਤੋਂ ਜਾਣਕਾਰੀ ਇਹਦੇ ਬਾਰੇ ਵੀ। ਬਾਈ ਜਿਹੜੀ ਇਹ 2 ਨੰਬਰ ਤੇ ਝੋਟੀ ਹੈ, ਇਹ ਕਿੰਨਵਾਂ ਸੂਆ?
ਪਹਿਲੇ ਸੂਏ ਚਾਰ ਦੰਦ ਕੱਟੀ ਹੈ, 10 ਲੀਟਰ ਦੁੱਧ ਤਿਆਰ ਹੈ ਇਹਦੇ ਥੱਲੇ।
ਕਿੰਨੇ? ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ 1.15।
ਖੋਲੀਏ। 1.15 ਰੇਟ ਆ ਦੋਸਤੋ, ਇਹਦੇ ਨਾਲ ਕੱਟਾ। ਪਹਿਲਾ ਸੂਆ, ਇਹ ਵੀ ਚਾਰ ਦੰਦ।
ਇਹਦਾ ਢਾਂਚਾ ਵੀ ਬਹੁਤ ਸੋਹਣਾ, ਇਹਦੇ ਥਣ ਤੇ ਹਵਾਨਾ ਵੀ ਬੜਾ ਚੰਗਾ। 10 ਲੀਟਰ ਦੁੱਧ ਤੇ ਇਹ ਇਸ ਟਾਈਮ ਹੈਗੀ ਹੈ। ਸੂਈ ਨੂੰ ਇਹਨੂੰ ਵੀ ਉਹੀ ਹਫਤਾ 10 ਦਿਨ ਹੋ ਗਏ ਆ। ਚੌੜਾ ਹਵਾਨਾ ਦੋਸਤੋ ਇਹਦਾ, ਸਿੰਗ ਇਹ ਵੀ ਕੁੰਡਿਆਂ 'ਚ ਹੀ ਹੈ। ਰੇਟ ਇਹਦਾ 1,15,000। ਬਹੁਤ ਸੋਹਣਾ ਥਣ ਦਾ ਸਾਈਜ਼ ਦੋਸਤੋ ਇਸ ਝੋਟੀ ਦਾ। ਆ ਕੇ ਤੁਸੀਂ ਦੇਖੋਗੇ ਇਹਦਾ ਹਵਾਨਾ ਵੀ ਬੜਾ ਸੋਹਣਾ ਤੁਹਾਨੂੰ ਨਜ਼ਰ ਆਊਗਾ। ਸੋ ਦੋਸਤੋ, ਮੈਂ ਜਦੋਂ ਇਹ ਬਾਈ ਨੇ ਬੰਨ੍ਹਤੀ ਝੋਟੀ ਫੇਰ ਤੁਹਾਨੂੰ ਹਵਾਨਾ ਵੈਸੇ ਹੁਣ ਕਲੀਅਰ ਹੋ ਹੀ ਗਿਆ। ਖੈਰ, ਇਹਦਾ ਥਣ ਅਗਲਾ ਪਿਛਲਾ ਦੋਨੇ ਪਾਸਿਆਂ ਦੇ ਥਣ ਬੜੇ ਸੋਹਣੇ ਆ।
ਚਵਾਈ ਚੁਬੀ ਚ ਇੱਕ ਨੰਬਰ।
ਠੀਕ ਹੈ। ਸੋ ਹੁਣ ਜਦੋਂ ਆਸੇ ਪਾਸੇ ਨੂੰ ਜਾਂਦੀ ਝੋਟੀ ਫੇਰ ਤੁਸੀਂ ਇਹਦਾ ਹਵਾਨਾ ਦੇਖਿਓ। ਛੱਡ ਦੇ। ਸੋ ਇਹ ਝੋਟੀ ਦੋਸਤੋ 2 ਨੰਬਰ ਤੇ ਸੀ। ਇੱਕ ਮੱਝ ਬਾਈ ਕੋਲ ਵਿਕਰੀ ਵਾਲੀ ਹੈ।
ਦੂਜੇ ਸੂਏ।
ਕਿੰਨਵਾਂ ਸੂਆ ਸੂਈ?
ਦੂਜੇ ਸੂਏ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਸੱਤਵਾਂ ਦਿਨ ਜੀ।
ਕਿੰਨਾ ਦੁੱਧ ਹੋਊਗਾ?
14 ਲੀਟਰ ਤਿਆਰ ਹੈ ਇਹਦੇ ਥੱਲੇ, ਚਾਰ ਟਾਈਮ ਚੋ ਕੇ ਲੈ ਜਾਓ।
ਕੱਟੀ ਹੈ ਨਾਲ ਇਹਦੇ?
ਮਗਰ ਕੱਟੀ ਹੈ ਬਹੁਤ।
ਕੀ ਰੇਟ ਰਹੂਗਾ ਇਹਦਾ?
ਇਹਦਾ 1.30।
ਖੋਲ ਲੈਣ। 1,30,000 ਰੇਟ ਦੋਸਤੋ। ਬੱਚਾ ਕੱਟੀ, ਬਹੁਤ ਸੋਹਣੀ ਕੱਟੀ ਹੈ ਨਾਲ ਇਹਦੇ। ਦੁੱਧ 14 ਲੀਟਰ ਸੱਤਵੇਂ ਦਿਨ ਬਾਈ ਕਹਿੰਦਾ ਚਾਰ ਟਾਈਮ ਚੋ ਲਿਓ ਜੇ ਤੁਸੀਂ ਹਿੰਮਤ ਕਰੋਗੇ। ਬਹੁਤ ਸੋਹਣਾ ਢਾਂਚਾ ਇਹਦਾ ਵੀ, ਹਵਾਨਾ ਜੋਸ਼ ਵਾਲਾ, ਇਹੀ ਮੱਝਾਂ ਦੀ ਨਿਸ਼ਾਨੀ ਹੁੰਦੀ ਹੈ ਚੰਗੇ ਦੁੱਧ ਵਾਲੀਆਂ ਦੀ। ਸੋ ਦੁੱਧ ਹਾਜ਼ਰ ਹੈ 14 ਲੀਟਰ ਸੱਤਵੇਂ ਦਿਨ, ਸੋਹਣਾ ਦੁੱਧ ਦੇਊਗੀ ਤੇ 1,30,000 ਇਹਦੀ ਕੀਮਤ ਬਾਈ ਨੇ ਰੱਖੀ ਹੈ। ਅੱਗੇ ਨੂੰ ਹਵਾਨਾ ਚੰਗਾ, ਪਛਾਂ ਨੂੰ ਹਵਾਨਾ ਚੰਗਾ, ਸਿੰਗ ਕੁੰਡਿਆਂ 'ਚ ਹੈ, ਪਰ 19-21 ਸ਼ੇਪ ਦਾ ਫਰਕ ਜ਼ਰੂਰ ਹੈਗਾ, ਉਹ ਤੁਸੀਂ ਇੱਥੋਂ ਦੇਖ ਸਕਦੇ ਹੋ। ਇੱਧਰ ਨੂੰ ਹੋਰ ਬਈ ਅੱਗੋਂ ਅੱਗੋਂ ਮੋੜੀ ਜੇ ਗਾਂਹ ਲਈ ਚੱਲ ਪਹਿਲਾਂ। ਹਵਾਨਾ ਦੋਸਤੋ ਫੇਰ ਦੇਖੋ ਇਹਦਾ ਤੁਸੀਂ। ਇਹ ਮੱਝ ਦੁੱਧ ਵਾਲੀ ਹੈ ਤੇ ਦੁੱਧ ਇਹਦੇ ਥੱਲੇ ਤਿਆਰ ਵੀ ਚੰਗਾ ਹੈ। ਬਾਹਰ ਨੂੰ ਲੈ ਚੱਲ ਕੇ ਨਾ ਫੇਰ ਬਈ ਦੇਖੋ ਹਵਾਨਾ ਇਹਦਾ। ਸੋ 14 ਲੀਟਰ ਦੁੱਧ ਹਾਜ਼ਰ ਹੈ। ਲਿਆ ਬਾਈ, ਆਸ ਹੈ ਵੀ ਹੋਰ ਸੋਹਣਾ ਦੁੱਧ ਦੇਊਗੀ। ਅਜੇ 7 ਕੁ ਦਿਨ ਹੀ ਹੋਏ ਸੂਈ ਨੂੰ, ਕੱਟੀ ਨੂੰ ਇਹਨੇ ਜਨਮ ਦਿੱਤਾ। ਅਗਾੜੀ ਪਿਛਾੜੀ ਸੋਹਣੇ ਥਣ ਹੈ।
3 ਲੀਟਰ ਦੀ ਅਗਾੜੀ ਹੈ ਜੀ।
3 ਲੀਟਰ ਬਾਈ ਕਹਿੰਦਾ ਵੀ ਅਗਾੜੀ 'ਚ ਦੁੱਧ ਹੈ। ਇਹਦਾ ਮਤਲਬ ਲਗਭਗ ਬਰਾਬਰ ਆਉਂਦੀ ਹੈ ਪਿਛਲੇ ਥਣਾਂ ਦੇ ਅਗਲੇ ਥਣਾਂ 'ਚੋਂ ਵੀ। ਤੇ ਕੱਟੀ ਵੀ ਇਹਦੇ ਨਾਲ ਸੋਹਣੀ ਹੈ। ਇਹ ਕੱਟੀ ਦੋਸਤੋ ਇਸ ਮੱਝ ਦੇ ਨਾਲ ਹੈ। 1,30,000 ਰੇਟ। ਚੰਗੇ ਦੁੱਧ ਵਾਲੀ ਮੱਝ ਖਰੀਦਣੀ ਚਾਹੁੰਦੇ ਆ ਤਾਂ ਰੇਟ ਤੁਹਾਨੂੰ ਜਚਣਾ ਚਾਹੀਦਾ, ਪਰ ਮੱਝ ਇਹ ਕੰਮ ਦੀ ਹੈ, ਆ ਕੇ ਤੁਸੀਂ ਦੇਖ ਲਿਓ ਜੇ। ਇਦਾਂ ਥਣਾਂ ਦੇ ਵਿੱਚ ਬਿੱਥੀ ਮਿਲਕ ਵੇਨ ਦੇਖ ਸਕਦੇ ਹੋ। ਗੁਰਪ੍ਰੀਤ ਬਾਈ, ਪੂਛ ਫੜੀ ਇਹਦੀ ਮਾੜੀ ਜਿਹੀ। ਹਵਾਨਾ ਬਸ ਰਹਿਣ ਦੇ ਬਾਈ, ਸਾਰਾ ਹੀ ਜੋਸ਼ ਵਾਲਾ ਪੂਰਾ ਤਣਿਆ ਹੋਇਆ ਹਵਾਨਾ। ਹਜੇ ਥਣਾਂ 'ਚ ਵੀ ਕੋਈ ਇਹ ਭਾਵੇਂ ਮਿਲਕਿੰਗ ਤੋਂ ਥੋੜਾ ਲੇਟ ਹੈ, ਕਿਉਂਕਿ ਸਵੇਰ ਵੀਡੀਓ ਬਣਾ ਰਹੇ ਆ ਤੇ ਕੋਈ ਥਣਾਂ 'ਚ ਇਹਨੇ ਦੁੱਧ ਨਹੀਂ ਪਾਇਆ ਹਜੇ। ਸਪੇਸ ਹੈਗੀ ਆ ਹਵਾਨੇ 'ਚ, ਹੋਰ ਹਵਾਨਾ ਭਰੂਗੀ ਇਹ ਕਰਮਾਂ ਵਾਲੀ।
ਬੱਚਾ ਲਾ ਕੇ ਦਿਖਾ ਦਿੰਦੇ।
ਸੋ ਦੇਖੋ ਤੁਸੀਂ, ਬੱਚਾ ਬਾਈ ਕਹਿੰਦਾ ਇਹਨੂੰ ਛੱਡ ਦਿੰਨੇ ਆ, ਦੂਜੀਆਂ ਝੋਟੀਆਂ ਦੇ ਤਾਂ ਬੱਚੇ ਛੱਡਣ ਦੀ ਲੋੜ ਨਹੀਂ, ਤੇ ਇਹਦਾ ਬੱਚਾ ਛੱਡ ਕੇ ਥੋੜੀ ਵੀਡੀਓ ਲੰਬੀ ਜ਼ਰੂਰ ਹੋ ਜੂਗੀ, ਪਰ ਪਸਮਾ ਤੋਂ ਤੁਹਾਨੂੰ ਆਈਡੀਆ ਹੋ ਜਾਣਾ ਵੀ ਕਿੱਦਾਂ ਦਾ ਪਸਮਾ ਕਰਦੀ ਹੈ ਝੋਟੀ। ਇਹਦੇ ਨਾਲ ਕੱਟੀ ਵੀ ਬਹੁਤ ਚੰਗੀ ਹੈ। 1,30,000 ਦੋਸਤੋ ਇਹਦੀ ਕੀਮਤ, ਤੇ ਇਹ ਝੋਟੀਆਂ ਦੋ ਪਹਿਲਣ ਸੀਗੀਆਂ। ਸੋ ਦੋਸਤੋ, ਹੁਣ ਤੁਸੀਂ ਪਸਮਾ 'ਚ ਥਣ ਦੇਖ ਸਕਦੇ ਹੋ, ਸੋਹਣਾ ਥਣ ਕੱਢ ਗਈ ਝੋਟੀ। ਤੇ ਇਹਦੀ ਨਾ ਧਾਰਾਂ ਵੀ ਤੁਹਾਨੂੰ ਦਿਖਾ ਦਿਆਂਗੇ, ਬਾਈ ਬਾਲਟੀ ਲੈ ਕੇ ਆਉਂਦਾ। ਇਹ ਮੱਝ ਨੂੰ ਦੁਬਾਰਾ ਫੇਰ ਦੇਖ ਲਓ, ਇਹਦਾ ਰੇਟ 1,30,000 ਹੈ। ਇਹਦੇ ਨਾਲ ਕੱਟੀ ਬਾਕਮਾਲ ਹੀ ਹੈ, ਬਹੁਤ ਸੋਹਣੇ ਢਾਂਚੇ ਦੀ ਹੈ। ਜ਼ਰੂਰ ਹੈ, ਲਾਜ਼ਮੀ ਹੈ ਵੀ ਚੰਗੇ ਬੁੱਲ ਦੀ ਇਹ ਧੀ ਹੋਊਗੀ, ਜਿਹੜੇ ਹਿਸਾਬ ਤੇ ਇਹਦਾ ਸਟਰਕਚਰ ਹੈ। ਬਾਕੀ ਮੱਝ ਖਰੀਦਣੀ ਨਾ ਖਰੀਦਣੀ ਉਹ ਤੁਹਾਡੀ ਆਪਣੀ ਇੱਛਾ ਹੈ। ਮੈਂ ਧਾਰਾਂ ਜਿਹੜੀਆਂ ਜ਼ਰੂਰ ਵੀਡੀਓ 'ਚ ਦਿਖਾਊਂਗਾ। ਅਗਲੇ ਥਣਾਂ 'ਚੋਂ ਧਾਰ ਦੇਖ ਲਓ ਅਗਾੜੀ ਦੇ ਵਿੱਚੋਂ। ਬਾਈ ਪਿਛਲੇ ਥਣਾਂ 'ਚੋਂ ਮਾਰ, ਇਹ ਪਿਛਲੇ ਥਣਾਂ 'ਚੋਂ ਧਾਰ ਹੈ ਦੋਸਤੋ। ਸੋ ਇਹ ਮੱਝ ਦੋਸਤੋ ਚੰਗੇ ਦੁੱਧ ਵਾਲੀ ਹੈ, ਚੰਗੇ ਦੁੱਧ ਦੇ ਉੱਤੇ ਇਸ ਟਾਈਮ ਚੱਲ ਰਹੀ ਹੈ। ਮੈਂ ਵਾਰ-ਵਾਰ ਕਹਿ ਦਿੰਦਾ ਹੁੰਦਾ ਵੀ ਜਦੋਂ ਪਸ਼ੂ ਖਰੀਦਦੇ ਹੋ, ਚੋ ਕੇ ਤਸੱਲੀ ਤੁਸੀਂ ਕਰੋਗੇ। ਇਹ ਤੋਂ ਬਿਨਾਂ ਦੋ ਝੋਟੀਆਂ, ਇਸ ਝੋਟੀ ਦਾ ਵੀ ਥਣ ਹਵਾਨਾ ਬਹੁਤ ਸੋਹਣਾ। ਕਈ ਵਾਰਾਂ ਵੀਡੀਓ 'ਚ ਡਰਦਾ ਪਸ਼ੂ ਉਵੇਂ ਦਿਖਾਉਂਦਾ ਨਹੀਂ, ਪਰ ਜੋ ਸਾਹਮਣੇ ਦੇਖਦੇ ਆ ਉਹਦਾ ਆਈਡੀਆ ਹੁੰਦਾ। ਚੰਗਾ ਥਣ ਅਗਲਾ ਪਿਛਲਾ, 1,15,000 ਇਹਦੀ ਕੀਮਤ ਹੈ। ਦੂਜੀ ਝੋਟੀ ਦੋਸਤੋ ਇਹ ਤੁਸੀਂ ਦੇਖ ਸਕਦੇ ਹੋ, ਇਹਦੀ ਕੀਮਤ ਜਿਹੜੀ ਬਾਈ ਨੇ ਰੱਖੀ ਉਹ 1,10,000 ਹੈ ਤੇ ਇਹ ਪਹਿਲਾ ਸੂਆ ਹੀ ਇਹ ਆ, ਚਾਰ ਦੰਦ ਹੈ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਤਿੰਨ ਨਗ ਵਿਕਾਊ ਸੀ। ਤੁਸੀਂ ਜਿਹੜਾ ਮਰਜ਼ੀ ਪਸ਼ੂ ਖਰੀਦੋ, ਉਹਦੀ ਤਸੱਲੀ ਕਰੋਗੇ ਆ ਕੇ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਸੋ ਬਰਗਾੜੀ ਦੇ ਵਿੱਚੋਂ ਬੰਬੀਹੇ ਭਾਈ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ, ਤੇ ਇਸ ਘਰ ਦੇ ਵਿੱਚ ਇਹ ਨਗ ਜਿਹੜੇ ਵਿਕਰੀ ਵਾਸਤੇ ਸੀ। ਬਹੁਤ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ, ਧੰਨਵਾਦ।